ਜਿਵੇਂ ਅੱਜ ਦਾ ਇਜਲਾਸ ਹੋਇਆ, ਉਸ ਦੇ ਵਿੱਚ ਦੇਖਿਆ ਗਿਆ ਭਗਵੰਤ ਮਾਨ ਸਾਹਿਬ ਵੱਲੋਂ ਸਾਰੇ ਜਿਹੜਾ ਇਲਜ਼ਾਮ ਹੈ ਪਿਛਲੀਆਂ ਸਰਕਾਰਾਂ ਤੇ ਸੁੱਟ ਦਿੱਤਾ ਗਿਆ। ਭਗਵੰਤ ਮਾਨ ਸਾਹਿਬ ਨੇ BBMB ਦੇ ਖਿਲਾਫ ਦੱਬ ਕੇ ਗੁੱਸਾ ਕੱਢਿਆ, ਹਰਿਆਣਾ ਸਰਕਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਸੁਣਾਇਆ ਵੀ ਸਾਡੇ ਕੋਲ ਵਾਧੂ ਪਾਣੀ ਨਹੀਂ ਹੈ।
ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਪੰਜਾਬ ਦਾ ਬਹੁਤ ਨੁਕਸਾਨ ਹੋਇਆ ਸੀ, ਬਹੁਤ ਪਾਣੀ ਆ ਗਿਆ ਸੀ, ਪਰ ਉਸ ਟਾਈਮ ਅਸੀਂ ਰਾਜਸਥਾਨ ਨੂੰ, ਹਰਿਆਣੇ ਨੂੰ ਕਿਹਾ ਸੀ ਵੀ ਸਾਡੇ ਕੋਲੋਂ ਪਾਣੀ ਲੈ ਲਓ।
ਜੀ, ਹਾਂ ਬਿਲਕੁਲ।
ਤਾਂ ਉਸ ਟਾਈਮ ਉਹ ਆਪਣੇ ਜਿਹੜੇ ਪੈਰ ਸੀ ਉਹਨਾਂ ਨੇ ਪਿੱਛੇ ਖਿੱਚ ਲਏ ਸੀ, ਪੰਜਾਬ ਨੂੰ ਆਪਣੀ ਬਾਂਹ ਨਹੀਂ ਫੜਾਈ ਸੀ।
ਡੋਬਣ ਵੇਲੇ ਅਸੀਂ, ਭੁੱਖੇ ਮਰਨ ਵੇਲੇ ਅਸੀਂ, ਪਰ ਪਾਣੀ ਅਸੀਂ ਤੁਹਾਨੂੰ ਦੇ ਦਈਏ, ਇਹ ਕਿਸੇ ਵੀ ਤਰ੍ਹਾਂ ਸਹੀ ਨਹੀਂ ਹੈ, ਕਿਉਂਕਿ ਜਿਹੜਾ ਹੜ੍ਹਾਂ ਦਾ ਪਾਣੀ ਆ ਉਹ ਵੀ ਤੁਹਾਨੂੰ ਲੈਣਾ ਪਵੇਗਾ। ਕਿ ਪੰਜਾਬ ਦੇ ਹੱਕਾਂ ਤੇ ਜਿਹੜਾ ਡਾਕਾ ਮਾਰਿਆ ਜਾ ਰਿਹਾ, ਪੰਜਾਬ ਦੇ ਪਾਣੀ ਤੇ ਡਾਕਾ ਮਾਰਿਆ ਜਾ ਰਿਹਾ, ਉਹਨੂੰ ਕਿਸੇ ਵੀ ਤਰੀਕੇ ਨਾਲ ਨਹੀਂ ਮਾਰਨ ਦਿੱਤਾ ਜਾਵੇਗਾ, ਪੰਜਾਬ ਦੇ ਪਾਣੀਆਂ ਨੂੰ ਨਹੀਂ ਲੁੱਟਣ ਦਿੱਤਾ ਜਾਵੇਗਾ। ਸੋ ਸਰਕਾਰ ਨੇ ਇੱਥੇ ਵੀ ਬੜੀ ਚਲਾਕੀ ਖੇਡੀ ਹੈ ਇਸ ਐਕਟ ਨੂੰ ਲੈ ਕੇ। ਇਸ ਐਕਟ ਦੇ ਤਹਿਤ ਕਿਵੇਂ ਪੰਜਾਬ ਨੂੰ BBMB ਦੇ ਚੇਅਰਮੈਨ ਤੋਂ ਹਟਾਇਆ ਗਿਆ, ਪੰਜਾਬ ਦੇ ਜਿਹੜੇ ਹੱਕਾਂ ਨੂੰ ਵਾਂਝਾ ਰੱਖ ਕੇ, ਓਹਲਾ ਰੱਖ ਕੇ ਕਿਵੇਂ ਆਪਦੇ ਜਿਹੜੇ ਉੱਥੇ ਮੈਂਬਰ ਚੁਣੇ ਗਏ ਤੇ ਪੰਜਾਬ ਨੂੰ ਸਾਰੇ ਹੱਕਾਂ ਤੋਂ ਵਾਂਝਾ ਕਰ ਦਿੱਤਾ ਗਿਆ, ਹਨਾ।
ਧਰਨਾ ਪ੍ਰਦਰਸ਼ਨਕਾਰੀ ਨੇ, ਕਿਸਾਨਾਂ ਵੱਲੋਂ ਜੋ ਧਰਨੇ ਲਾਏ ਜਾਂਦੇ ਨੇ, ਉਸ ਦਾ ਉਹਨਾਂ ਨੇ ਸਖਤ ਵਿਰੋਧ ਕੀਤਾ। ਉਹਨਾਂ ਨੇ ਆਖਿਆ ਕਿ ਜੇਕਰ ਇਹੋ ਜਿਹਾ ਕੋਈ ਐਕਟੀਵਿਟੀ ਹੁੰਦੀ ਦਿਸਦੀ ਹੈ ਤਾਂ ਉਹਨਾਂ ਦੇ ਵਿਰੁੱਧ ਜੋ ਹੈ ਸਖਤ ਕਾਰਵਾਈ ਕੀਤੀ ਜਾਏਗੀ।
ਕਿਸਾਨਾਂ ਦਾ ਸਮਾਨ ਚੋਰੀ ਹੋਇਆ, ਅਸੀਂ ਸ਼ੰਭੂ ਥਾਣੇ ਤੱਕ ਘਿਰਾਓ ਕਰਾਂਗੇ ਤੇ ਜਿਹੜਾ ਆਪਣਾ ਸਮਾਨ ਕਿਸਾਨਾਂ ਦਾ ਗਵਾਚਿਆ ਉਸ ਨੂੰ ਵਾਪਸ ਕਰਵਾਵਾਂਗੇ ਤੇ ਸਰਕਾਰ ਖਿਲਾਫ ਜਿਹੜਾ ਮੋਰਚਾ ਖੋਲਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ 2G। ਗੱਲਬਾਤ ਕਰਾਂਗੇ ਅੱਜ ਪੰਜਾਬ ਦੇ ਪਾਣੀਆਂ ਬਾਰੇ। ਅੱਜ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਇੱਕ ਵਿਸ਼ੇਸ਼ ਇਜਲਾਸ ਬੁਲਾਇਆ ਤੇ ਉਸ ਵਿੱਚ BBMB, YSL ਤੇ ਪੰਜਾਬ ਦੇ ਪਾਣੀਆਂ ਉੱਤੇ ਵੱਜ ਰਹੇ ਡਾਕਿਆਂ ਬਾਰੇ ਗੱਲਬਾਤ ਦੌਰਾਨ ਅੱਜ ਮੇਰੇ ਨਾਲ ਮੇਰੇ ਸਾਥੀ Gurpyar Singh.
ਸਤਿ ਸ਼੍ਰੀ ਅਕਾਲ ਜੀ।
Gurpyar Singh ਜੀ, ਅੱਜ ਜੋ ਪੰਜਾਬ ਦੇ ਪਾਣੀਆਂ ਬਾਰੇ ਵਿਸ਼ੇਸ਼ ਇਜਲਾਸ ਬੁਲਾਇਆ ਮੁੱਖ ਮੰਤਰੀ ਸਾਹਿਬ ਨੇ, ਉਸ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਤੇ ਉਹਦੇ ਵਿੱਚ BBMB, YSL ਤੇ ਹੋਰ ਕਈ ਮੁੱਦਿਆਂ ਤੇ ਪਾਣੀਆਂ ਤੇ ਗੱਲਬਾਤ ਕੀਤੀ ਗਈ।
ਜੀ।
ਇਹ ਜੋ ਪੰਜਾਬ ਦੇ ਪਾਣੀਆਂ ਬਾਰੇ ਗੱਲਬਾਤ ਕੀਤੀ ਗਈ ਹੈ, ਜੋ ਅੱਜ ਵਿਧਾਨ ਸਭਾ ਦੇ ਵਿੱਚ ਮੁੱਖ ਇਜਲਾਸ ਬੁਲਾਇਆ ਗਿਆ ਮੁੱਖ ਮੰਤਰੀ ਵੱਲੋਂ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਸ ਇਜਲਾਸ ਦੇ ਪਿੱਛੇ ਦੀ ਹਿਸਟਰੀ ਕੀ ਹੈ, ਹਨਾ। ਜੋ ਜੋ ਪੰਜਾਬ ਦੇ ਵਿੱਚ ਵਰਤਾਂਤ ਵਾਪਰਿਆ ਜਾਂ ਸਿਰਜਿਆ ਜਾ ਰਿਹਾ ਕੇਂਦਰੀ ਗੌਰਮੈਂਟ ਵੱਲੋਂ, ਸੈਂਟਰਲ ਗੌਰਮੈਂਟ ਵੱਲੋਂ, ਉਸ ਪਿੱਛੇ ਕੀ ਜਿਹੜਾ ਮਨਸਾ, ਕੀ ਜਿਹੜੀ ਆਈਡੀਓਲੋਜੀ ਹੈ ਉਹ ਕੰਮ ਕਰ ਰਹੀ ਹੈ। ਸਭ ਤੋਂ ਪਹਿਲਾਂ ਤਾਂ ਇਹ ਬਹੁਤ ਅੱਜ ਤੋਂ ਆਪਾਂ ਕਹਿ ਲਈਏ ਕਈ ਸਾਲਾਂ ਪੁਰਾਣੀ ਗੱਲ ਹੈ, ਚਾਹੇ 1960 ਦਾ ਸਿੰਧੂ ਜਲ ਸਮਝੌਤਾ ਲਾ ਲਓ, ਉਸ ਤੋਂ ਬਾਅਦ ਜਿੰਨੀਆਂ ਵੀ ਕਮੇਟੀਆਂ ਬਣੀਆਂ ਪਾਣੀਆਂ ਨੂੰ ਲੈ ਕੇ, ਜਿੰਨੇ ਵੀ ਐਕਟ ਬਣੇ, ਉਹਦੀ ਹਿਸਟਰੀ ਜਾਣਨ ਦੀ ਲੋੜ ਆ। ਪਰ ਆਪਾਂ ਗੱਲ ਕਰਾਂਗੇ 23 ਅਪ੍ਰੈਲ 2025 ਨੂੰ ਜਿਹੜੀ BBMB ਦੀ ਮੀਟਿੰਗ ਹੁੰਦੀ ਹੈ ਉਸ ਨੂੰ ਮੁੱਖ ਰੱਖ ਕੇ।
23 ਅਪ੍ਰੈਲ 2025 ਨੂੰ ਇਸ ਮੀਟਿੰਗ ਦੇ ਵਿੱਚ BBMB ਨੇ ਕਿਹਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਹਰਿਆਣੇ ਨੂੰ 8500 ਕਿਊਸਿਕ ਆਫ ਵਾਟਰ ਤੁਰੰਤ ਰਿਲੀਜ਼ ਕਰੋਗੇ, ਤੁਰੰਤ ਪ੍ਰਭਾਵ ਦੇ ਹੇਠ ਰਿਲੀਜ਼ ਕਰੋਗੇ, ਜਿਸ ਨੂੰ ਲੈ ਕੇ ਪੂਰੇ ਪੰਜਾਬ ਦੀ ਸਿਆਸਤ ਗਰਮਾ ਗਈ ਤੇ ਪੰਜਾਬ ਨੇ ਜਿਹੜੇ ਸੈਂਟਰ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਓਪੋਜੀਸ਼ਨ ਪਾਰਟੀਆਂ ਨੇ, ਕਿਉਂਕਿ ਸਰਕਾਰ ਨੂੰ ਬਲੇਮ ਕਰਨਾ ਸ਼ੁਰੂ ਕਰ ਦਿੱਤਾ। ਸੋ ਇਹ ਵੀ ਦੇਖਣਾ ਬਣਦਾ ਹੈ ਕਿ ਪੰਜਾਬ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਸਮੇਂ-ਸਮੇਂ ਤੇ ਸਮੇਂ-ਸਮੇਂ ਵੱਖ-ਵੱਖ ਸਰਕਾਰਾਂ ਰਹੀਆਂ ਨੇ, ਪਰ ਉਹਨਾਂ ਦੇ ਮੁੱਖ ਮੰਤਰੀਆਂ ਵੱਲੋਂ ਵਿਸ਼ੇਸ਼ ਕਦਮ ਚੁੱਕੇ ਗਏ ਨੇ। ਪਰ ਜਿਵੇਂ ਅੱਜ ਦਾ ਇਜਲਾਸ ਹੋਇਆ, ਉਸ ਦੇ ਵਿੱਚ ਦੇਖਿਆ ਗਿਆ ਭਗਵੰਤ ਮਾਨ ਸਾਹਿਬ ਵੱਲੋਂ ਸਾਰੇ ਜਿਹੜਾ ਇਲਜ਼ਾਮ ਹੈ ਪਿਛਲੀਆਂ ਸਰਕਾਰਾਂ ਤੇ ਸੁੱਟ ਦਿੱਤਾ ਗਿਆ। ਸੋ ਇੱਥੇ ਇਹ ਦੇਖਣਾ ਬਣਦਾ ਹੈ ਵੀ ਮਾਨ ਸਾਹਿਬ ਦੀ ਮੌਜੂਦਾ ਸਮੇਂ ਦੇ ਵਿੱਚ ਕੀ ਕਾਰਗੁਜ਼ਾਰੀ ਹੈ, ਜੋ ਵੀ BBMB ਨੇ ਡਿਸੀਜਨ ਲਿਆ ਸੀ ਉਸ ਮੀਟਿੰਗ ਨੂੰ ਲੈ ਕੇ, ਉਹ ਅੱਗੇ ਦੀ ਕੀ ਕਾਰਵਾਈ ਕਰਨਗੇ। ਪਹਿਲਾਂ ਤਾਂ ਇਹ ਦੇਖਣਾ ਹੋਵੇਗਾ Gurjeet Singh ਜੀ ਕਿ ਜਿਹੜਾ ਪੰਜਾਬ ਦੇ ਜਿਹੜੇ ਪਾਣੀਆਂ ਦੇ ਹਾਲਾਤ ਨੇ ਉਹ ਮੌਜੂਦਾ ਸਮੇਂ ਦੇ ਵਿੱਚ ਬਹੁਤ ਬਦਤਰ ਨੇ, ਕਿਉਂਕਿ ਪੰਜਾਬ ਦੇ ਵਿੱਚ ਪਾਣੀਆਂ ਦਾ ਲੈਵਲ ਹੈ ਉਹ ਬਹੁਤ ਥੱਲੇ ਡਿੱਗ ਚੁੱਕਿਆ। ਪੰਜਾਬ ਦੇ ਕਈ 8 ਤੋਂ 10 ਜ਼ਿਲ੍ਹੇ ਇਹੋ ਜਿਹੇ ਨੇ ਜਿਹੜੇ ਬਿਲਕੁਲ ਡਾਰਕ ਜ਼ੋਨ 'ਚ ਨੇ, ਜਿਹਦੇ ਵਿੱਚ ਮੋਗਾ, ਸੰਗਰੂਰ, ਪਟਿਆਲਾ ਵਰਗੇ ਡਿਸਟ੍ਰਿਕਟ ਮੁੱਖ ਨੇ, ਜਿਨ੍ਹਾਂ ਦੇ ਸਾਰੇ ਹੀ ਜ਼ੋਨ ਨੇ ਉਹ ਬਿਲਕੁਲ ਡਾਰਕ ਜ਼ੋਨ ਦੇ ਵਿੱਚ ਨੇ। ਪਾਣੀ ਨਾ ਮਾਤਰ ਹੈ, ਕਈਆਂ ਦੇ ਵਿੱਚ ਪਾਣੀ ਦਾ ਜਿਹੜਾ ਲੈਵਲ ਆ 2-2 3-3 ਮੀਟਰ ਥੱਲੇ ਜਾ ਚੁੱਕਿਆ। ਪਰ ਦੂਜੇ ਪਾਸੇ ਇਹ ਵੀ ਦੇਖਣਾ ਜ਼ਰੂਰੀ ਹੈ ਕਿ ਦੂਜੇ ਸੂਬਿਆਂ ਦੀ ਜਿਹੜੀ ਪਾਣੀ ਦੀ ਮੰਗ ਹੈ ਉਹ ਪੰਜਾਬ ਨੂੰ ਲਗਾਤਾਰ ਕੀਤੀ ਜਾ ਰਹੀ ਹੈ ਵੀ ਸਾਨੂੰ ਪਾਣੀ ਛੱਡਿਆ ਜਾਵੇ, ਵਾਧੂ ਪਾਣੀ ਛੱਡਿਆ ਜਾਵੇ, ਕਿਉਂਕਿ ਉਹਨਾਂ ਦੂਜੇ ਸੂਬਿਆਂ, ਜੇ ਹਰਿਆਣੇ ਦੀ ਗੱਲ ਕਰੀਏ, ਰਾਜਸਥਾਨ ਦੀ ਗੱਲ ਕਰੀਏ, ਉਹਨਾਂ ਸੂਬਿਆਂ ਦੇ ਵੀ ਜਿਹੜੇ ਪਾਣੀ ਦੇ ਹਾਲਾਤ ਕੋਈ ਜ਼ਿਆਦਾ ਵਧੀਆ ਨਹੀਂ, ਵਾਟਰ ਲੈਵਲ ਜੇ ਉਹਨਾਂ ਦਾ ਵੀ ਜਿਹੜਾ ਬਹੁਤ ਜ਼ਿਆਦਾ ਡਿੱਗ ਚੁੱਕਿਆ। ਪਰ ਇੱਥੇ ਗੱਲ ਕਰਨੀ ਇਹ ਬਣਦੀ ਹੈ ਵੀ ਜਿਹੜਾ ਹਰਿਆਣਾ ਉਹ ਆਲਰੇਡੀ ਪੰਜਾਬ ਤੋਂ ਜਿਹੜਾ ਵਾਧੂ ਪਾਣੀ ਲੈ ਕੇ ਵਰਤ ਚੁੱਕਿਆ ਹੈ, ਜਿਸ ਦੇ ਵਿੱਚ ਪੰਜਾਬ ਦਾ ਸ਼ੇਅਰ ਹੈ ਜਿਹੜਾ ਉਹ 5.512 MAF ਸੀ, ਹਰਿਆਣੇ ਦਾ 2.987 MAF ਸੀ, ਲਗਭਗ 3 MAF ਕਹਿ ਲਓ, ਤੇ ਇਸੇ ਤਰ੍ਹਾਂ ਰਾਜਸਥਾਨ ਨੂੰ ਹਿੱਸਾ ਦਿੱਤਾ ਗਿਆ ਸੀ। ਇੱਥੇ ਇਹ ਦੇਖਣ ਵਾਲੀ ਗੱਲ ਹੈ ਵੀ ਪੰਜਾਬ ਨੂੰ ਲਗਭਗ 60% ਹਿੱਸਾ ਦਿੱਤਾ ਗਿਆ ਸੀ। ਪੰਜਾਬ ਦਾ ਜਿਹੜਾ BBMB 'ਚ ਹਿੱਸਾ ਉਹ ਵੀ 60% ਸੀ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਦੇ ਵਿੱਚ ਵੀ ਹਿੱਸੇਦਾਰੀ ਬਹੁਤ ਹੈ ਪੰਜਾਬ ਦਾ। ਪਰ ਜਿਹੜੀ ਕੇਂਦਰੀ ਸਰਕਾਰ ਹੈ, ਹੋਰ ਰਾਜਾਂ ਦੀਆਂ ਸਰਕਾਰਾਂ ਨੇ, ਉਹ ਪੰਜਾਬ ਨੂੰ ਲਗਾਤਾਰ ਘੇਰਦੀਆਂ ਰਹਿੰਦੀਆਂ ਨੇ ਤੇ ਆਪਦੇ ਜਿਹੜੇ ਵਾਧੂ ਪਾਣੀ ਦੀ ਮੰਗ ਕਰਦੀਆਂ ਨੇ। ਅੱਜ ਦੇ ਜਿਹੜਾ ਵਿਸ਼ੇਸ਼ ਇਜਲਾਸ ਹੋਇਆ, ਅੱਜ ਦੇ ਸੈਸ਼ਨ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ BBMB ਦੇ ਖਿਲਾਫ ਦੱਬ ਕੇ ਗੁੱਸਾ ਕੱਢਿਆ, ਹਰਿਆਣਾ ਸਰਕਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਸੁਣਾਇਆ ਵੀ ਸਾਡੇ ਕੋਲ ਵਾਧੂ ਪਾਣੀ ਨਹੀਂ ਹੈ, ਸਾਡਾ ਸੂਬਾ ਆਪ ਹੀ ਜਿਹੜਾ ਗਹਿਰੇ ਸੰਕਟ ਦੇ ਵਿੱਚ ਹੈ ਪਾਣੀਆਂ ਨੂੰ ਲੈ ਕੇ, ਜਿਹੜੇ ਸਾਡੀ ਕਿਸਾਨੀ ਹੈ ਉਹ ਹੁਣ ਜਿਹੜੀ ਖਤਰੇ ਦੇ ਵਿੱਚ ਜਾ ਚੁੱਕੀ ਸੀ ਉਹ ਮੁੜ ਉੱਭਰ ਰਹੀ ਹੈ, ਕਿਉਂਕਿ ਹੁਣ ਪੰਜਾਬ ਨੇ ਜਿਹੜਾ 60% ਹਿੱਸਾ ਪੰਜਾਬ ਨੂੰ ਆਇਆ ਸੀ ਪਾਣੀਆਂ ਦਾ ਉਹ ਵਰਤਣਾ ਸਟਾਰਟ ਕਰ ਦਿੱਤਾ ਪੰਜਾਬ ਨੇ।
ਗੱਲ ਇੱਥੇ ਇਹ ਵਧੀ, ਅੱਜ ਮਾਨ ਸਾਹਿਬ ਨੇ ਜਿਹੜਾ ਸੈਸ਼ਨ ਦੇ ਵਿੱਚ ਕਿਹਾ ਵੀ ਪੰਜਾਬ ਨੇ ਵਾਧੂ ਪਾਣੀ ਵਰਤਣਾ ਸਟਾਰਟ ਨਹੀਂ ਕੀਤਾ, ਪੰਜਾਬ ਓਨਾ ਹੀ ਪਾਣੀ ਵਰਤ ਰਿਹਾ ਜਿੰਨਾ ਉਹਨੂੰ ਸ਼ੇਅਰ ਮਿਲਿਆ ਸੀ। ਪਰ ਇਹ ਹੈ ਵੀ ਪੰਜਾਬ ਨੇ ਉਹ ਆਪਣਾ 60% ਜਿਹੜਾ ਹਿੱਸਾ ਸੀ ਉਹਨੂੰ ਸਹੀ ਸੁਚੱਜੇ ਢੰਗ ਨਾਲ ਵਰਤਣਾ ਸਟਾਰਟ ਕਰ ਦਿੱਤਾ। ਪੰਜਾਬ ਦੇ ਵਿੱਚ ਨਹਿਰਾਂ ਖੋਦੀਆਂ ਜਾ ਰਹੀਆਂ ਨੇ, ਪੰਜਾਬ ਦੇ ਹਰੇਕ ਖੇਤ ਨੂੰ ਜਿਹੜਾ ਭਗਵੰਤ ਮਾਨ ਸਾਹਿਬ ਵੱਲੋਂ ਖਾਲੇ ਨਾਲੇ ਪੱਕੇ ਕਰਵਾਏ ਜਾ ਰਹੇ ਨੇ, ਹਰੇਕ ਖੇਤ ਵਿੱਚ ਪਾਣੀ ਦੀ ਜਿਹੜੀ ਮੌਜੂਦਗੀ ਆ ਉਹ ਪਹੁੰਚਦੀ ਕਰ ਦਿੱਤੀ ਜਾਵੇਗੀ ਥੋੜ੍ਹੇ ਸਾਲਾਂ ਤੱਕ। ਤਾਂ ਕਰਕੇ ਜਿਹੜਾ ਪੰਜਾਬ ਹੈ ਉਸਨੇ ਆਪਣਾ ਪਾਣੀ ਵਰਤਣਾ ਸਟਾਰਟ ਕਰ ਦਿੱਤਾ, ਪੂਰਾ ਪਾਣੀ ਜਿਹੜਾ ਵਰਤਣਾ ਸਟਾਰਟ ਕਰ ਦਿੱਤਾ। ਇਸ ਤੋਂ ਹੀ ਜਿਹੜਾ ਪੰਜਾਬ ਹਰਿਆਣੇ ਨੂੰ, ਰਾਜਸਥਾਨ ਨੂੰ ਜਾਂ ਦਿੱਲੀ ਸਰਕਾਰ ਨੂੰ, ਜਿਹੜਾ ਦਿੱਲੀ ਨੂੰ ਪਾਣੀ ਜਾਣਾ ਘੱਟ ਹੋ ਗਿਆ, ਕਿਉਂਕਿ ਪੰਜਾਬ ਦੇ ਵਿੱਚ ਹੁਣ ਇਹ ਜਿਹੜੀਆਂ ਨਹਿਰਾਂ ਖਾਲੇ ਬਣੇ ਨੇ ਉਹਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਜਾਣ ਲੱਗੀ, ਪਿੰਡਾਂ ਨੂੰ ਸਪਲਾਈ ਹੋਣ ਲੱਗ ਗਿਆ। ਸੋ ਨੈਚੁਰਲੀ ਗੱਲ ਹੈ, ਜਦੋਂ ਪਾਣੀ ਖੇਤਾਂ ਨੂੰ ਲੱਗੇਗਾ, ਪਿੰਡਾਂ ਨੂੰ ਜਾਵੇਗਾ, ਮੋਗੇ ਨਵੇਂ ਬਣਨਗੇ, ਤਾਂ ਉਹ ਸਪਲਾਈ ਦੂਜੇ ਰਾਜਾਂ ਨੂੰ ਘਟੂਗੀ। ਪਰ ਇਹਦੇ ਵਿੱਚ ਮੇਨ ਗੱਲ ਇਹ ਹੈ ਵੀ ਪੰਜਾਬ ਨੇ ਕਿਸੇ ਦਾ ਹੱਕ ਨਹੀਂ ਮਾਰਿਆ। ਪੰਜਾਬ ਨੇ ਜਿਹੜਾ ਹਰਿਆਣੇ ਨੂੰ 3.3 MF ਦੇ ਲਗਭਗ ਪਾਣੀ ਮਿਲਦਾ ਉਸ ਤੇ ਡਾਕਾ ਨਹੀਂ ਮਾਰਿਆ, ਬਲਕਿ ਪੰਜਾਬ ਨੇ ਇਹ ਕਿਹਾ ਜਿਹੜਾ ਉਹਦਾ ਬਣਦਾ ਹੱਕ ਹੈ, ਅਸੀਂ ਭਾਈ ਕਨ੍ਹਈਆ ਦੇ ਵਾਰਿਸ ਹਾਂ, ਜਿਹੜਾ ਬਣਦਾ ਹੱਕ ਹੈ ਉਹ ਅਸੀਂ 20 ਮਈ ਨੂੰ ਜਿਹੜਾ ਹਰਿਆਣੇ ਨੂੰ ਵਾਧੂ ਪਾਣੀ ਬਣਦਾ ਉਹ ਅਸੀਂ ਪ੍ਰਦਾਨ ਕਰਾਂਗੇ, ਮੁਹੱਈਆ ਕਰਵਾਵਾਂਗੇ, 20 ਮਈ ਤਾਂ ਆਉਣ ਦਿਓ। ਪਰ ਇੱਥੇ ਹਰਿਆਣਾ ਗੌਰਮੈਂਟ ਨੇ ਇਹ ਕਿਹਾ ਪੰਜਾਬ ਸਰਕਾਰ ਨੂੰ ਵੀ ਸਾਨੂੰ 8 ਦਿਨ ਤੱਕ ਦਾ, 8 ਦਿਨ ਲਈ ਪਾਣੀ ਦਿੱਤਾ ਜਾਵੇ ਤਾਂ ਜੋ ਜਿਹੜੀ ਸਾਡੀ ਫਸਲ ਹੈ ਉਹਦੀ ਬਿਜਾਈ ਹੋ ਸਕੇ। ਇੱਥੇ ਮਾਨ ਸਾਹਿਬ ਨੇ ਕਿਹਾ ਵੀ ਤੁਸੀਂ 8 ਦਿਨਾਂ ਦੇ ਵਿੱਚ ਕਿਹੜੀ ਫਸਲ ਉਗਾ ਲਓਗੇ, ਕਿਹੜੀ ਇਹੋ ਜਿਹੀ ਖੇਤੀ ਕਰੋਗੇ ਵੀ ਜਿਹੜਾ ਤੁਹਾਨੂੰ ਸਿਰਫ 8 ਦਿਨ ਲਈ ਪਾਣੀ ਅਸੀਂ ਦੇ ਦਈਏ। ਪਰ ਕਿਤੇ ਨਾ ਕਿਤੇ ਦੇਖਿਆ ਗਿਆ ਅੱਜ ਦੇ ਸੈਸ਼ਨ ਦੇ ਵਿੱਚ ਓਪੋਜੀਸ਼ਨ ਜਿਹੜੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ ਤੇ ਮਾਨ ਸਾਹਿਬ ਦੇ ਵਿੱਚ ਤਿੱਖੀ ਬਹਿਸਬਾਜ਼ੀ ਹੋਈ ਹੈ। ਉਹਨਾਂ ਨੇ ਵੀ ਸਮੇਂ-ਸਮੇਂ ਦੇ ਸਰਕਾਰਾਂ ਨੂੰ, ਭਗਵੰਤ ਮਾਨ ਸਾਹਿਬ ਨੇ ਜਿਹੜੇ ਕਟਾਕਸ਼ ਨੇ ਉਹ ਕਸੇ ਨੇ, ਤੰਜ ਕਸੇ ਨੇ, ਪ੍ਰਤਾਪ ਸਿੰਘ ਬਾਜਵਾ ਨੂੰ ਖਰੀਆਂ ਸੁਣਾਈਆਂ ਨੇ। ਉਧਰ ਪ੍ਰਤਾਪ ਸਿੰਘ ਬਾਜਵਾ ਵੀ ਨੇ ਉਹਨਾਂ ਨੂੰ ਲਗਾਤਾਰ ਜਿਹੜਾ ਬੋਲਿਆ। ਇਸ ਸੈਸ਼ਨ ਦੇ ਵਿੱਚ ਜਿਹੜਾ ਭਗਵੰਤ ਮਾਨ ਨੇ ਗੱਲ ਕੀਤੀ ਹੈ ਉਹ YSL ਨੂੰ ਲੈ ਕੇ ਵੀ ਕੀਤੀ ਹੈ, ਕਿਉਂਕਿ ਯਮੁਨਾ ਸਤਲੁਜ ਲਿੰਕ ਪਹਿਲਾਂ ਜਿਹੜਾ ਗੱਲ ਕੀਤੀ ਜਾ ਰਹੀ ਸੀ SYL ਦੀ, ਪੰਜਾਬ ਦੇ ਵਿੱਚ SYL ਨਹਿਰ ਨੂੰ ਦੁਬਾਰਾ ਜਿਹੜੀ ਭਰ ਦਿੱਤੀ ਗਈ ਸੀ, ਪੋਰ ਦਿੱਤੀ ਗਈ ਸੀ ਜਾਂ ਬੰਦ ਕਰ ਦਿੱਤੀ ਗਈ ਸੀ। ਕੇਂਦਰ ਨੇ ਕਿਹਾ ਸੀ ਵੀ ਇਹਨੂੰ ਦੁਬਾਰਾ ਸੁਪਰੀਮ ਕੋਰਟ ਦੇ ਥਰੂ ਵੀ ਖੁਲਵਾਇਆ ਜਾਵੇ ਜਾਂ ਇਹਦਾ ਜਿਹੜਾ ਅਲਟਰਨੇਟਿਵ ਹੈ ਕੋਈ ਦੂਜਾ ਪ੍ਰਬੰਧ ਕੀਤਾ ਜਾਵੇ। ਪਰ ਜਿਹੜਾ ਮਾਨ ਸਾਹਿਬ ਨੇ ਕਿਹਾ ਸਾਡੇ ਕੋਲ ਵਾਧੂ ਪਾਣੀ ਹੈ ਨਹੀਂ, ਇਸ ਕਰਕੇ ਅਸੀਂ SYL ਜਿਹੜਾ ਲਿੰਕ ਹੈ ਸਤਲੁਜ ਯਮੁਨਾ ਲਿੰਕ ਉਸ ਨੂੰ ਪਾਣੀ ਨਹੀਂ ਸਪਲਾਈ ਕਰ ਸਕਦੇ। ਇਸ ਕਰਕੇ ਉਹਨਾਂ ਨੇ ਕਿਹਾ ਵੀ ਸਾਡੇ ਤਾਂ ਆਪ ਜਿਹੜੀ ਸਟੇਟ ਹੈ ਉਹ ਭੁੱਖੀ ਮਰ ਰਹੀ ਹੈ ਪਾਣੀ ਪੱਖੋਂ, ਸਾਨੂੰ YSL Yamuna Sutlej link ਤੋਂ ਜਿਹੜਾ ਪੰਜਾਬ ਨੂੰ ਪਾਣੀ ਹੈ ਉਹ ਮੁਹੱਈਆ ਕਰਵਾਇਆ ਜਾਵੇ।
ਗੁਰਪਿਆਰ ਜੀ, ਜੇ ਅੱਜ ਤੋਂ ਥੋੜ੍ਹਾ ਜਿਹਾ ਸਮਾਂ ਪਿੱਛੇ ਜਾਈਏ ਤਾਂ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਪੰਜਾਬ ਦਾ ਬਹੁਤ ਨੁਕਸਾਨ ਹੋਇਆ ਸੀ, ਬਹੁਤ ਪਾਣੀ ਆ ਗਿਆ ਸੀ ਪਰ ਉਸ ਟਾਈਮ ਅਸੀਂ ਰਾਜਸਥਾਨ ਨੂੰ, ਹਰਿਆਣੇ ਨੂੰ ਕਿਹਾ ਸੀ ਵੀ ਸਾਡੇ ਕੋਲੋਂ ਪਾਣੀ ਲੈ ਲਓ।
ਜੀ, ਜੀ, ਹਾਂ ਬਿਲਕੁਲ।
ਤਾਂ ਉਸ ਟਾਈਮ ਉਹ ਆਪਣੇ ਜਿਹੜੇ ਪੈਰ ਸੀ ਉਹਨਾਂ ਨੇ ਪਿੱਛੇ ਖਿੱਚ ਲਏ ਸੀ, ਪੰਜਾਬ ਨੂੰ ਆਪਣੀ ਬਾਂਹ ਨਹੀਂ ਫੜਾਈ ਸੀ।
ਹੂੰ ਹੂੰ ਜੀ ਜੀ।
ਪਰ ਤੇ ਹੁਣ ਜਿਹੜਾ ਇਹ ਹਰਿਆਣਾ ਹੈ, ਰਾਜਸਥਾਨ ਹੈ, ਇਹ ਮਤਲਬ ਆਪਸ ਵਿੱਚ ਕੀ ਇਹਨਾਂ ਦੀ ਇਹ ਵਿਚਾਰ ਵਟਾਂਦਰੇ ਹੁੰਦੇ ਨੇ ਕਿ ਇਹ ਹੁਣ ਹਰਿਆਣਾ ਇਸ ਤਰ੍ਹਾਂ ਆਪਣੇ ਕੋਲੋਂ ਪਾਣੀ ਮੰਗ ਰਿਹਾ?
ਹੂੰ ਹੂੰ ਦੇਖੋ ਜੀ, 2023 ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫਲੱਡ ਆਏ ਸੀ, ਆਲਮੋਸਟ ਜਿਹੜਾ ਮਾਲਵਾ ਏਰੀਆ, ਲਗਭਗ ਜਿਹੜਾ ਮਾਲਵਾ ਦਾ 15 ਜ਼ਿਲ੍ਹੇ ਨੇ, ਉਹ ਲਗਭਗ 60% ਦੇ ਲਗਭਗ ਡੁੱਬ ਚੁੱਕੇ ਸੀ, ਕਿਉਂਕਿ ਇੱਧਰ ਘੱਗਰ ਰਿਵਰ ਦੀ ਮਾਰ ਸੀ, ਉੱਧਰ ਸਤਲੁਜ ਤੇ ਬਿਆਸ ਦੀ ਮਾਰ ਸੀ, ਤਾਂ ਕਰਕੇ ਇਹ ਜਿਹੜਾ ਹੜ੍ਹਾਂ ਦੇ ਅਧੀਨ ਸੀ।
ਜੀ, ਡੁੱਬ ਚੁੱਕੇ ਸੀ। ਬਿਲਕੁਲ ਬਿਲਕੁਲ।
ਤੇ ਪੰਜਾਬ ਸਰਕਾਰ ਨੇ ਹਰਿਆਣਾ ਸਰਕਾਰ, ਰਾਜਸਥਾਨ ਸਰਕਾਰ ਨੂੰ ਵਿਸ਼ੇਸ਼ ਅਪੀਲ ਕੀਤੀ ਸੀ ਵੀ ਜਿਹੜਾ ਸਾਡਾ ਪਾਣੀ ਹੈ ਉਹ ਤੁਸੀਂ ਲੈ ਲਓ, ਤਾਂ ਜੋ ਜਿਹੜੇ ਹੜ੍ਹਾਂ ਦੀ ਕਰੋਪੀ ਹੈ ਉਹ ਪੰਜਾਬ ਦੇ ਵਿੱਚ ਘੱਟ ਜਾਵੇ ਤੇ ਜਿਹੜਾ ਪਾਣੀ ਅੱਗੇ ਸਪਲਾਈ ਹੋ ਜਾਵੇ। ਪਰ ਉੱਥੇ ਰਾਜਸਥਾਨ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਵਿਸ਼ੇਸ਼ ਲਿਖਤੀ ਰੂਪ 'ਚ ਦਿੱਤਾ ਸੀ ਵੀ ਸਾਨੂੰ ਪਾਣੀ ਨਹੀਂ ਚਾਹੀਦਾ।
ਜੀ
ਰਾਜਸਥਾਨ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਸਾਨੂੰ 6000 ਜਿਹੜਾ ਕਿਊਸਿਕ ਆਫ ਵਾਟਰ ਹੈ ਉਹ ਉਹਦੇ ਨਾਲ ਸਾਡਾ ਬਸ ਵਧੀਆ ਚੱਲ ਰਿਹਾ।
ਜੀ
ਐਵੇਂ ਹਰਿਆਣਾ ਸਰਕਾਰ ਨੇ ਲਿਖ ਕੇ ਦਿੱਤਾ ਸੀ ਵੀ ਸਾਨੂੰ ਹੋਰ ਪਾਣੀ ਦੀ ਜ਼ਰੂਰਤ ਨਹੀਂ। ਤਾਂ ਇੱਥੇ ਇਹ ਕਹਿਣਾ ਬਣਦਾ ਹੈ ਵੀ ਡੋਬਣ ਵੇਲੇ ਅਸੀਂ, ਭੁੱਖੇ ਮਰਨ ਵੇਲੇ ਅਸੀਂ, ਪਰ ਪਾਣੀ ਅਸੀਂ ਤੁਹਾਨੂੰ ਦੇ ਦਈਏ, ਇਹ ਕਿਸੇ ਵੀ ਤਰ੍ਹਾਂ ਸਹੀ ਨਹੀਂ ਹੈ, ਕਿਉਂਕਿ ਜਿਹੜਾ ਹੜ੍ਹਾਂ ਦਾ ਪਾਣੀ ਹੈ ਉਹ ਵੀ ਤੁਹਾਨੂੰ ਲੈਣਾ ਪਵੇਗਾ।
ਜੀ, ਬਿਲਕੁਲ।
ਜੀ।
ਗੁਰਪਿਆਰ ਜੀ, ਜੋ BBMB ਦੀ ਅੱਜ ਵਿਧਾਨ ਸਭਾ ਦੇ ਵਿੱਚ ਜੋ ਮੁੱਖ ਵਿਸ਼ੇਸ਼ ਇਜਲਾਸ ਰੱਖਿਆ ਗਿਆ ਸੀ, ਉਹਦੀ ਗੱਲਬਾਤ ਕੀਤੀ। ਉਸ ਵਿੱਚ ਜੇ ਵੇਖਿਆ ਜਾਵੇ ਤਾਂ ਵੱਖ-ਵੱਖ ਪਾਰਟੀਆਂ ਦੇ ਜੋ ਮੈਂਬਰ ਸੀ, ਮੰਤਰੀ ਸੀ, ਉਹ ਮੌਜੂਦ ਸੀ। ਜੇ ਉਹਨਾਂ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਅੱਜ ਜੋ ਵਿਧਾਨ ਸਭਾ ਦਾ ਇਹ ਮੁੱਖ ਇਜਲਾਸ ਸੀ, ਉਹਨਾਂ ਦੇ ਕੀ ਸੁਰ ਸੀ ਇਹਦੇ ਇਸ ਮੁੱਖ ਇਜਲਾਸ ਵਿੱਚ?
ਦੇਖੋ ਜੀ, ਮੌਜੂਦਾ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਉਹ ਇਕੱਠੀਆਂ ਨੇ ਇਸ, ਕਿਉਂਕਿ ਪੰਜਾਬ ਦੇ ਹੱਕਾਂ ਤੇ ਜਿਹੜਾ ਡਾਕਾ ਮਾਰਿਆ ਜਾ ਰਿਹਾ, ਪੰਜਾਬ ਦੇ ਪਾਣੀ ਤੇ ਡਾਕਾ ਮਾਰਿਆ ਜਾ ਰਿਹਾ, ਉਹਨੂੰ ਕਿਸੇ ਵੀ ਤਰੀਕੇ ਨਾਲ ਨਹੀਂ ਮਾਰਨ ਦਿੱਤਾ ਜਾਵੇਗਾ, ਪੰਜਾਬ ਦੇ ਪਾਣੀਆਂ ਨੂੰ ਨਹੀਂ ਲੁੱਟਣ ਦਿੱਤਾ ਜਾਵੇਗਾ।
ਜੀ
ਸੋ ਅੱਜ ਜਿਹੜੀਆਂ ਪਾਰਟੀਆਂ ਨੇ ਉਹ BBMB ਦੇ ਖਿਲਾਫ ਵੀ ਸੀ, ਕਿਉਂਕਿ ਮਾਨ ਸਾਹਿਬ ਨੇ ਕਿਹਾ ਵੀ ਜਿਹੜਾ BBMB ਆ ਉਹ ਚਿੱਟੇ ਹਾਥੀ ਵਰਗਾ, ਕਿਉਂਕਿ ਜਿਹੜੇ ਇਹਦੇ ਵਿੱਚ ਮੈਂਬਰ ਕੰਮ ਕਰਦੇ ਨੇ, ਮੈਂਬਰ ਆਫ ਸਕੱਤਰ ਕੰਮ ਕਰਦੇ ਨੇ, ਉਹ ਦੂਜੇ ਰਾਜਾਂ ਤੋਂ ਨੇ, ਪਰ ਜਿਹੜਾ ਉਹਨਾਂ ਦਾ ਖਰਚਾ, ਉਹਨਾਂ ਦੀ ਅਦਾਇਗੀ ਆ, ਪੇਮੈਂਟ ਆ, ਉਹ ਪੰਜਾਬ ਦੇ ਫੰਡ ਵਿੱਚੋਂ ਕੀਤੀ ਜਾਂਦੀ ਹੈ। ਸੋ ਉਹਨਾਂ ਨੇ ਕਿਹਾ BBMB ਰੱਦ ਹੋਣੀ ਚਾਹੀਦੀ ਹੈ, ਸਾਨੂੰ ਲੋੜ ਨਹੀਂ BBMB ਦੀ, ਅਸੀਂ ਆਪ ਦੇ ਜਿਹੜੇ ਦਰਿਆਵਾਂ ਦੀ ਰਾਖੀ ਹੈ ਉਹ ਅਸੀਂ ਆਪ ਕਰਾਂਗੇ, ਸਾਡੀ ਸਰਕਾਰ ਕਰੇਗੀ। ਸੋ ਉਹਨਾਂ ਦੀ ਗੱਲ ਵੀ ਠੀਕ ਹੈ, ਕਿਉਂਕਿ ਜਿਵੇਂ ਕਿ ਦੇਖਿਆ ਗਿਆ BBMB ਦੇ ਵਿੱਚ ਜਿਹੜਾ ਪੰਜਾਬ ਦਾ ਸ਼ੇਅਰ ਹੈ ਉਹ 60% ਹੈ। ਸੋ ਜਿਹੜਾ ਪੰਜਾਬ ਦੇ ਜਿਹੜੇ ਫੈਸਲੇ ਲੈਣ ਦੀ ਜਿਹੜੀ ਸ਼ਕਤੀ ਹੈ ਜਾਂ ਅਥਾਰਟੀ ਹੈ ਉਹ ਵੀ 60% ਹੈ, ਉਹ ਵੀ ਜ਼ਿਆਦਾ ਬਣਦੀ ਹੈ। ਸੋ ਪੰਜਾਬ ਨੂੰ ਕਿਤੇ ਨਾ ਕਿਤੇ ਦਰਕਨਾਰ ਕੀਤਾ ਗਿਆ ਸੈਂਟਰ ਵੱਲੋਂ।
ਉਧਰ ਦੇਖ ਲਓ ਤੁਸੀਂ, ਮੌਜੂਦਾ ਸਮੇਂ ਦੇ ਵਿੱਚ ਰਾਜਸਥਾਨ ਦੇ ਵਿੱਚ ਵੀ BJP ਦੀ ਸਰਕਾਰ ਹੈ, ਹਰਿਆਣਾ ਦੇ ਵਿੱਚ ਵੀ BJP ਦੀ ਸਰਕਾਰ ਹੈ ਤੇ ਦਿੱਲੀ ਦੇ ਵਿੱਚ ਵੀ BJP ਦੀ ਸਰਕਾਰ ਹੈ। ਸੋ ਤਿੰਨ ਸਰਕਾਰਾਂ ਇੱਕ ਪਾਰਟੀ ਦੀਆਂ ਇੱਕ ਪਾਸੇ ਨੇ ਤੇ ਇੱਕ ਪਾਸੇ ਇਕੱਲਾ ਪੰਜਾਬ ਹੈ। ਸੋ ਇੱਥੇ ਇਹ ਦੇਖਣ ਨੂੰ ਬਣਦਾ ਹੈ, ਇਹ ਦੇਖਣ ਨੂੰ ਮਿਲਦਾ ਹੈ ਕਿ ਕਿਵੇਂ ਤਿੰਨ ਰਾਜ ਦੱਬ ਕੇ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਜਿਹੜਾ ਰਾਜਸਥਾਨ ਨੇ ਵੀ ਵੋਟ ਹਰਿਆਣੇ ਦੇ ਪੱਖ ਵਿੱਚ ਪਾਈ ਹੈ, ਉਹਨੇ ਕਿਹਾ ਵੀ ਹਰਿਆਣੇ ਨੂੰ ਪੰਜਾਬ ਤੋਂ ਵਾਧੂ ਪਾਣੀ ਜਿਹੜਾ ਮਿਲਣਾ ਚਾਹੀਦਾ। ਸੋ ਪੰਜਾਬ ਦੀਆਂ ਜਿਹੜੀ ਮੌਜੂਦਾ ਸਮੇਂ ਦੇ ਵਿੱਚ ਪਾਰਟੀਆਂ ਨੇ, ਉਹ ਇੱਕੋ ਮੰਚ ਤੇ ਨੇ ਤੇ ਭਗਵੰਤ ਮਾਨ ਸਾਹਿਬ ਨੂੰ ਵਿਸ਼ੇਸ਼ ਸਲਾਹ ਦੇ ਰਹੀਆਂ ਨੇ ਵੀ ਆਪਾਂ ਨੂੰ ਪਾਣੀਆਂ ਦੀ ਸਾਂਭ ਸੰਭਾਲ ਲਈ ਕੀ ਵਿਸ਼ੇਸ਼ ਕਦਮ ਚੁੱਕਣੇ ਚਾਹੀਦੇ ਨੇ। ਤੇ ਮੈਂ ਇੱਥੇ ਇਹ ਦੱਸਦਾ, ਪੰਜਾਬ ਦੇ ਵਿੱਚ ਜਿਹੜਾ ਵੱਖ-ਵੱਖ ਪੰਜਾਬ ਦੇ ਡੈਮ ਨੇ, ਚਾਹੇ ਭਾਖੜਾ ਡੈਮ ਹੈ, ਚਾਹੇ ਪੌਂਗ ਡੈਮ ਹੈ, ਚਾਹੇ ਰਣਜੀਤ ਸਾਗਰ ਡੈਮ ਹੈ, ਉਹਨਾਂ ਦੀ ਸਥਿਤੀ ਪਿਛਲੇ ਕਾਫੀ ਸਾਲਾਂ ਤੋਂ ਲਗਾਤਾਰ ਡਿੱਗਦੀ ਜਾ ਰਹੀ ਹੈ ਪਾਣੀ ਦੀ, ਕਿਉਂਕਿ ਕਿਹਾ ਗਿਆ ਵੀ 2023 ਦੇ ਵਿੱਚ ਮੌਨਸੂਨ ਦੇ ਵਿੱਚ ਕਮੀ ਆਉਣ ਕਾਰਨ ਬਾਰਿਸ਼ਾਂ ਬਹੁਤ ਘੱਟ ਹੋਈਆਂ। ਉਸ ਦੀ ਮਾਰ ਅੱਜ ਤੱਕ ਵੀ ਪੰਜਾਬ ਝੱਲ ਰਿਹਾ, ਕਿਉਂਕਿ ਉਸ ਬਾਰਿਸ਼ਾਂ ਘੱਟ ਹੋਣ ਨਾਲ ਪੰਜਾਬ ਦੇ ਡੈਮ ਬਹੁਤ ਜ਼ਿਆਦਾ ਖਾਲੀ ਹੋ ਚੁੱਕੇ ਨੇ, ਯਾਨੀ ਕਿ ਉਹਨਾਂ ਦਾ ਜਿਹੜਾ ਪਾਣੀ ਦਾ ਲੈਵਲ ਹੈ ਉਹ ਬਹੁਤ ਥੱਲੇ ਆ ਚੁੱਕਿਆ। ਜੇ ਮੈਂ ਤੁਹਾਨੂੰ ਅੰਕੜੇ ਦੱਸਾਂ ਤਾਂ ਜਿਹੜਾ ਭਾਖੜਾ ਡੈਮ ਹੈ ਉਹ 2024 ਦੇ ਵਿੱਚ 1566 ਫੁੱਟ ਤੇ ਸੀ ਤੇ ਜੇ 2025 ਦੀ ਗੱਲ ਕਰਾਂ ਤਾਂ ਜਿਹੜਾ ਭਾਖੜਾ ਡੈਮ ਦਾ ਪਾਣੀ ਦਾ ਲੈਵਲ ਹੈ ਉਹ 1555 ਫੁੱਟ ਤੇ ਹੈ। ਯਾਨੀ ਕਿ ਇੱਥੇ ਦੇਖਣ ਨੂੰ ਮਿਲਦਾ ਇੱਕ ਸਾਲ ਦੇ ਵਿੱਚ ਤਕਰੀਬਨ ਲਗਭਗ 9 ਤੋਂ ਜਿਹੜਾ 10 ਫੁੱਟ ਲੈਵਲ ਆ ਉਹ ਭਾਖੜਾ ਡੈਮ ਦਾ ਡਿੱਗ ਚੁੱਕਿਆ ਵਰਖਾ ਨਾ ਹੋਣ ਕਾਰਨ। ਤੇ ਦੂਜਾ ਜੇ ਮੈਂ ਪੌਂਗ ਡੈਮ ਦੀ ਗੱਲ ਕਰਾਂ, 2024 ਦੇ ਵਿੱਚ ਜਿਹੜਾ ਪੌਂਗ ਡੈਮ ਦਾ ਪਾਣੀ ਦਾ ਲੈਵਲ ਸੀ ਉਹ 1329 ਫੁੱਟ ਤੇ ਸੀ ਤੇ ਮੌਜੂਦਾ ਸਮੇਂ ਦੇ ਵਿੱਚ 1293 ਫੁੱਟ ਹੈ। ਇਹਦਾ ਵੀ ਬਹੁਤ ਜ਼ਿਆਦਾ ਡਿਫਰੈਂਸ ਆਇਆ, ਅੰਤਰ ਦੇਖਣ ਨੂੰ ਮਿਲਦਾ ਵੀ ਕਿੰਨਾ ਜ਼ਿਆਦਾ ਮੌਜੂਦਾ ਸਮੇਂ ਦੇ ਵਿੱਚ ਪਾਣੀ ਡਿੱਗ ਚੁੱਕਿਆ ਪੌਂਗ ਡੈਮ ਦਾ। ਰਣਜੀਤ ਸਾਗਰ ਦੀ ਜੇ ਗੱਲ ਕਰੀਏ ਤਾਂ 2024 ਦੇ ਵਿੱਚ 506 ਮੀਟਰ ਤੇ ਸੀ ਪਾਣੀ ਦਾ ਲੈਵਲ ਤੇ ਮੌਜੂਦਾ ਸਮੇਂ ਦੇ ਵਿੱਚ 502 ਮੀਟਰ ਤੇ ਹੈ, ਤੇ ਦੇਖਿਆ ਜਾਵੇ 4 ਮੀਟਰ ਦੀ ਕਮੀ ਰਣਜੀਤ ਸਾਗਰ ਦੇ ਵਿੱਚ ਦੇਖਣ ਨੂੰ ਮਿਲੀ ਹੈ। ਸੋ ਇਹੀ ਗੱਲ ਹੋਈ ਹੈ ਅੱਜ ਸੈਸ਼ਨ ਦੇ ਵਿੱਚ, ਜਿਹੜੀ ਪਾਣੀ ਦੀ ਵੰਡ ਹੈ ਉਹ ਇੱਕ ਤਾਂ ਮੌਜੂਦਾ ਸਮੇਂ ਦੇ ਵਿੱਚ ਭਾਖੜਾ ਡੈਮ ਦੇ ਵਿੱਚ ਜਾਂ ਰਣਜੀਤ ਸਾਗਰ ਦੇ ਡੈਮ ਵਿੱਚ, ਪੌਂਗ ਡੈਮ ਦੇ ਵਿੱਚ ਜਿੰਨਾ ਪਾਣੀ ਹੈ ਮੌਜੂਦਾ ਸਮੇਂ ਦੇ ਵਿੱਚ ਉਸ ਨੂੰ ਮੁੱਖ ਰੱਖ ਕੇ ਕੀਤੀ ਜਾਵੇ। ਜਿਹੜਾ ਇਹ ਡੇਟਾ ਹੈ ਇਹ ਬਹੁਤ ਪੁਰਾਣਾ ਹੈ, ਅੱਜ ਤੋਂ ਕਈ ਸਾਲ ਪੁਰਾਣਾ ਹੈ, ਪਰ ਜਿਹੜੀ ਮੌਜੂਦਾ ਸਥਿਤੀ ਹੈ ਉਹ ਪੰਜਾਬ ਦੇ ਡੈਮਾਂ ਦੇ ਵਿੱਚ ਪਾਣੀ ਘੱਟ ਹੋਣ ਕਰਕੇ ਵੀ ਜਿਹੜਾ ਪੰਜਾਬ ਨੂੰ ਪਾਣੀ ਹੈ ਘੱਟ ਮਿਲ ਰਿਹਾ ਤੇ ਦੂਜਾ ਆਲਰੇਡੀ ਹਰਿਆਣਾ ਜਿਹੜਾ ਆਪਦਾ ਵਾਧੂ ਪਾਣੀ ਆ ਉਹ ਵਰਤ ਚੁੱਕਿਆ, ਮਾਈਨਸ 'ਚ ਚੱਲ ਰਿਹਾ, ਕਿਉਂਕਿ ਪੰਜਾਬ ਨੇ ਜਿਹੜਾ ਪਾਣੀ ਵਰਤਿਆ ਉਹ ਲਗਭਗ ਆਪਣਾ 90 ਤੋਂ 91% ਵਰਤਿਆ। ਹਾਲੇ ਵੀ ਪੰਜਾਬ ਕੋਲੇ ਜਿਹੜਾ ਆਪਦਾ ਹਿੱਸਾ ਹੈ 8-9% ਉਹ ਵਾਧੂ ਪਾਣੀ ਵਰਤ ਸਕਦਾ, ਜਦ ਕਿ ਹਰਿਆਣਾ ਇਹ ਪੂਰਾ ਕਰ ਚੁੱਕਿਆ, 101 ਤੋਂ 104% ਜਿਹੜਾ ਹਰਿਆਣਾ ਪਾਣੀ ਵਰਤ ਚੁੱਕਿਆ, 4% ਕਿਊਸਿਕ ਆਫ 4% ਜਿਹੜਾ ਵਾਟਰ ਹੈ ਉਹ ਵਰਤ ਚੁੱਕਿਆ ਜੀ।
ਗੁਰਪਿਆਰ ਜੀ, ਜੋ ਅੱਜ ਡੈਮ ਸੇਫਟੀ ਐਕਟ 2021 ਬਾਰੇ ਗੱਲਬਾਤ ਕੀਤੀ ਗਈ, ਉਸ ਬਾਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀ ਕਿਹਾ?
ਦੇਖੋ, ਜਿਹੜਾ ਡੈਮ ਸੇਫਟੀ ਐਕਟ 2021 ਸੀ, ਇਹ 2021 ਦੇ ਵਿੱਚ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਗੌਰਮੈਂਟ ਵੱਲੋਂ, ਉਸੇ ਵੇਲੇ ਹੀ ਪਾਸ ਕੀਤਾ ਗਿਆ ਸੀ। ਸੋ ਉਸ ਸਮੇਂ ਜਿਹੜੀਆਂ ਆਪਣੀਆਂ ਸਰਕਾਰਾਂ ਸੀ, ਇੱਕ ਤਾਂ ਕੋਵਿਡ ਦੀ ਮਾਰ ਸੀ, ਦੂਜੇ ਪਾਸੇ ਉਲਝੀਆਂ ਪਈਆਂ ਸੀ, ਇੱਕ ਜਿਹੜਾ ਕਿਸਾਨੀ ਜਿਹੜਾ ਅੰਦੋਲਨ ਚੱਲ ਰਿਹਾ ਸੀ ਉਸ ਪਾਸੇ ਸੀ, ਇਸ ਵੱਲ ਧਿਆਨ ਤਾਂ ਗਿਆ ਸੀ ਪਰ ਓਨਾ ਧਿਆਨ ਨਹੀਂ ਗਿਆ ਸੀ ਜਿੰਨਾ ਜਾਣਾ ਚਾਹੀਦਾ ਸੀ, ਹੈ ਨਾ। ਸੋ ਸਰਕਾਰ ਨੇ ਇੱਥੇ ਵੀ ਬੜੀ ਚਲਾਕੀ ਖੇਡੀ ਹੈ ਇਸ ਐਕਟ ਨੂੰ ਲੈ ਕੇ। ਇਸ ਐਕਟ ਦੇ ਤਹਿਤ ਕਿਵੇਂ ਪੰਜਾਬ ਨੂੰ BBMB ਦੇ ਚੇਅਰਮੈਨ ਤੋਂ ਹਟਾਇਆ ਗਿਆ, ਪੰਜਾਬ ਦੇ ਜਿਹੜੇ ਹੱਕਾਂ ਨੂੰ ਵਾਂਝਾ ਰੱਖ ਕੇ, ਓਹਲਾ ਰੱਖ ਕੇ ਕਿਵੇਂ ਆਪਦੇ ਜਿਹੜੇ ਉੱਥੇ ਮੈਂਬਰ ਚੁਣੇ ਗਏ ਤੇ ਪੰਜਾਬ ਨੂੰ ਸਾਰੇ ਹੱਕਾਂ ਤੋਂ ਵਾਂਝਾ ਕਰ ਦਿੱਤਾ ਗਿਆ, ਹਨਾ। ਤੋ ਇੱਥੇ ਤਾਂ ਇੱਕ ਸਰਕਾਰ ਦੀ ਜਿਹੜੀ ਚਲਾਕੀ ਹੈ ਇੱਥੇ ਸੈਂਟਰ ਸਰਕਾਰ ਦੀ ਇਹ ਦੇਖਣ ਨੂੰ ਮਿਲਦੀ ਹੈ। ਦੂਜੀ ਜਿਹੜੀ ਵਿਰੋਧੀ ਧਿਰ ਨੇ ਵੀ ਭਗਵੰਤ ਮਾਨ ਤੇ ਜਿਹੜਾ ਤੰਜ ਕੱਸਿਆ ਸੀ, ਉਹ ਇਹ ਸੀ ਵੀ ਭਗਵੰਤ ਮਾਨ ਨੂੰ ਕਿਹਾ ਗਿਆ ਸੀ ਵੀ ਤੁਸੀਂ ਉਦੋਂ ਕਿੱਥੇ ਸੀ। ਸੋ ਭਗਵੰਤ ਮਾਨ ਨੇ ਇਹ ਉਹਨਾਂ ਦਾ ਜਵਾਬ ਦਿੰਦੇ ਹੋਏ ਕਿਹਾ ਵੀ ਮੈਂ 2021 ਦੇ ਵਿੱਚ ਲੋਕ ਸਭਾ ਦਾ ਮੈਂਬਰ ਸੀ ਉਦੋਂ, ਤੇ ਮੈਂ ਇਹਦਾ ਪੂਰੇ ਜ਼ੋਰ ਨਾਲ ਵਿਰੋਧ ਕੀਤਾ ਸੀ ਡੈਮ ਸੇਫਟੀ ਐਕਟ ਦਾ। ਤੇ ਪਰ ਮੌਜੂਦਾ ਸਮੇਂ ਦੇ ਵਿੱਚ ਅੱਜ ਵੀ ਉਹਨਾਂ ਨੇ ਵਿਸ਼ੇਸ਼ ਇਜਲਾਸ ਬੁਲਾਇਆ। ਇਸ ਜਿਹੜਾ ਡਿਸੀਜਨ ਲਿਆ ਗਿਆ BBMB ਨੂੰ ਲੈ ਕੇ, ਉਹਨਾਂ ਦਾ ਜਿਹੜਾ ਰੱਦ ਕੀਤਾ ਗਿਆ ਰੈਜੂਲੇਸ਼ਨ ਲੈ ਕੇ ਆਉਂਦਾ ਸਰਕਾਰ ਨੇ, ਤਾਂ ਬਿਲਕੁਲ ਉਹਨਾਂ ਦੀ ਹੈ ਕਾਰਗੁਜ਼ਾਰੀ, ਉਹ ਕੰਮ ਕਰ ਰਹੇ ਨੇ। ਸੋ ਭਗਵੰਤ ਮਾਨ ਨੇ ਇਹ ਵੀ ਕਿਹਾ ਵੀ ਪੁਰਾਣੀਆਂ ਜਿਹੜੇ ਮੁੱਖ ਮੰਤਰੀ ਨੇ, ਪੁਰਾਣੇ CM ਰਹੇ ਨੇ, ਪੁਰਾਣੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਪੰਜਾਬ ਦੇ ਪਾਣੀ ਲਈ ਕੀ ਕੀਤਾ? ਅਸੀਂ ਤਾਂ ਫਿਰ ਵੀ ਰੈਜੂਲੇਸ਼ਨ ਲੈ ਆਏ, ਇਸ ਨੂੰ ਰੱਦ ਕਰ ਰਹੇ ਹਾਂ ਇਸ ਜਿਹੜਾ ਮਤਾ ਪਾ ਕੇ, ਪਰ ਪੁਰਾਣੀਆਂ ਸਰਕਾਰਾਂ ਨੇ ਕੀ ਕੀਤਾ, ਹਨਾ। ਸੋ ਇਹ ਦੇਖਣਾ ਇਹ ਹੋਵੇਗਾ ਵੀ ਨੈਕਸਟ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਿਸ਼ੇਸ਼ ਇਜਲਾਸ ਬੁਲਾਇਆ ਜਾਵੇਗਾ, ਪੰਜਾਬ ਦੇ ਪਾਣੀ ਨੂੰ ਕਿਵੇਂ ਸਰਕਾਰ ਦੁਆਰਾ ਬਚਾਇਆ ਜਾਵੇਗਾ। ਸੋ ਜਿਹੜਾ BBMB ਆ, ਜਿਹੜਾ ਰੈਗੂਲੇਸ਼ਨ ਅਥਾਰਟੀ ਸੀ, ਉਹਦੀ ਪੰਜਾਬ ਸਰਕਾਰ ਵੱਲੋਂ ਤਾਲਾ ਲਗਾ ਕੇ ਉਹ ਬੰਦ ਕਰ ਦਿੱਤੀ ਗਈ ਹੈ। ਸੋ ਅੱਜ ਵੀ ਉਹਨਾਂ ਨੇ ਵਿਸ਼ੇਸ਼ ਇਜਲਾਸ ਦੌਰਾਨ ਇਹ ਬੋਲਿਆ ਵੀ ਕੇਂਦਰ ਕਿਵੇਂ ਉਹਨਾਂ ਨਾਲ ਲਗਾਤਾਰ ਧੱਕਾ ਕਰ ਰਿਹਾ, ਕਿਉਂਕਿ ਉਹਨਾਂ ਨੇ ਹਿਮਾਚਲ ਦਾ ਮੈਂਬਰ ਲਗਾ ਦਿੱਤਾ ਉੱਥੇ ਪੰਜਾਬ ਦੇ ਮੈਂਬਰ ਨੂੰ ਹਟਾ ਕੇ, ਕਿਉਂਕਿ ਪੰਜਾਬ ਦੇ ਮੈਂਬਰ ਤੇ ਸਖਤ ਤੌਰ ਤੇ ਉਹਨੂੰ ਨਿਰਦੇਸ਼ ਸੀ ਵੀ ਵਾਧੂ ਪਾਣੀ ਨਹੀਂ ਛੱਡਣਾ। ਸੋ ਦੇਖਣਾ ਇਹ ਹੋਵੇਗਾ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਮੈਂਬਰ ਬਦਲ ਕੇ ਪੰਜਾਬ ਤੋਂ ਪਾਣੀ ਲੈ ਲਵੋਗੇ ਐਵੇਂ, ਇਹ ਧੱਕਾ ਨਾ ਬਰਦਾਸ਼ਤਯੋਗ ਹੈ ਜੀ, ਉਹਨਾਂ ਨੇ ਕਿਹਾ।
ਗੁਰਪਿਆਰ ਜੀ, CM ਸਾਹਿਬ ਨੇ ਅੱਜ ਆਪਣੇ ਇੱਕ ਟਵਿੱਟਰ ਤੇ ਪੋਸਟ ਸ਼ੇਅਰ ਕੀਤੀ, ਆਪਣੇ ਫੇਸਬੁੱਕ ਪੇਜ ਤੇ ਪੋਸਟ ਸ਼ੇਅਰ ਕੀਤੀ ਕਿ ਜੋ ਧਰਨਾ ਪ੍ਰਦਰਸ਼ਨਕਾਰੀ ਨੇ, ਕਿਸਾਨਾਂ ਵੱਲੋਂ ਜੋ ਧਰਨੇ ਲਾਏ ਜਾਂਦੇ ਨੇ, ਉਸ ਦਾ ਉਹਨਾਂ ਨੇ ਸਖਤ ਵਿਰੋਧ ਕੀਤਾ। ਉਹਨਾਂ ਨੇ ਆਖਿਆ ਕਿ ਜੇਕਰ ਇਹੋ ਜਿਹਾ ਕੋਈ ਐਕਟੀਵਿਟੀ ਹੁੰਦੀ ਦਿਸਦੀ ਹੈ ਤਾਂ ਉਹਨਾਂ ਦੇ ਵਿਰੁੱਧ ਜੋ ਹੈ ਸਖਤ ਕਾਰਵਾਈ ਕੀਤੀ ਜਾਏਗੀ, ਸਖਤ ਐਕਸ਼ਨ ਲਏ ਜਾਣਗੇ। ਇਸ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ ਜੀ, ਜਿਹੜਾ ਆਪਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਦਾ ਹੱਕ ਹੈ ਉਹ ਸੰਵਿਧਾਨ ਵੱਲੋਂ ਦਿੱਤਾ ਗਿਆ ਹੈ, right to freedom, right to speech, ਠੀਕ ਹੈ। ਇਹ ਇੱਕ ਪ੍ਰੈਸ਼ਰ ਗਰੁੱਪ ਨੇ, ਜਿਹੜੇ ਧਰਨਾ ਪ੍ਰਦਰਸ਼ਨ ਨੇ ਉਹ ਇੱਕ ਪ੍ਰੈਸ਼ਰ ਗਰੁੱਪ ਦੇ ਤਹਿਤ ਕੰਮ ਕਰਦੇ ਨੇ, ਸਰਕਾਰ ਤੇ ਪ੍ਰੈਸ਼ਰ ਪਾ ਕੇ ਆਪਣੀਆਂ ਜਿਹੜੀਆਂ ਮੰਗਾਂ ਮਨਵਾਉਂਦੇ ਨੇ ਜਾਂ ਸਰਕਾਰ ਅੱਗੇ ਪੇਸ਼ ਕਰਦੇ ਨੇ। ਸਰਕਾਰ ਇਹਨਾਂ ਨੂੰ ਬਿਲਕੁਲ ਨਹੀਂ ਦਬਾ ਸਕਦੀ। ਇੱਥੇ ਜਿਹੜੇ ਭਗਵੰਤ ਮਾਨ ਸਾਹਿਬ ਨੇ ਕਿਹਾ ਉਹਨਾਂ ਤੇ ਵੱਡਾ ਐਕਸ਼ਨ ਲਿਆ ਜਾਵੇਗਾ। ਸੋ ਜਿਹੜਾ ਉਹਨਾਂ ਦਾ ਇਹ ਬਿਆਨ ਹੈ ਉਹ ਇੱਕ ਤਾਨਾਸ਼ਾਹੀ ਵਾਲਾ ਬਿਆਨ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਕਿਸੇ ਦੀ ਆਵਾਜ਼ ਨੂੰ, ਕਿਸੇ ਜੋ ਚੰਗੇ ਰੂਪ ਵਿੱਚ ਸ਼ਾਂਤੀ ਨਾਲ ਧਰਨਾ ਪ੍ਰਦਰਸ਼ਨ ਕਰ ਰਿਹਾ, ਉਸ ਦੀ ਆਵਾਜ਼ ਨੂੰ ਸਰਕਾਰ ਬਿਲਕੁਲ ਨਹੀਂ ਦਬਾ ਸਕਦੀ, ਕਿਉਂਕਿ ਇਹ ਸੰਵਿਧਾਨਕ ਵੱਲੋਂ ਆਪਣਾ ਫੰਡਾਮੈਂਟਲ ਰਾਈਟ ਹੈ। ਆਪਾਂ ਕਿਸੇ ਵੀ ਖਿਲਾਫ ਆਪਣੀ ਮਾਣ ਮਰਿਆਦਾ 'ਚ ਰਹਿ ਕੇ ਕਿਸੇ ਵੀ ਖਿਲਾਫ ਜਿਹੜਾ ਧਰਨਾ ਪ੍ਰਦਰਸ਼ਨ ਉਹ ਕਰ ਸਕਦੇ ਹਾਂ। ਦੂਜਾ, ਪੰਜਾਬ ਦੇ ਜਿਹੜੇ ਪਿਛਲੇ ਕਾਫੀ ਲੰਬੇ ਪੰਜਾਬ ਦੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਖੇਤੀ ਜਿਹੜੇ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਪਹਿਲਾਂ ਅੰਦੋਲਨ ਸਟਾਰਟ ਸੀ, ਪਰ ਜਿਹੜਾ ਫਿਰ ਦੁਬਾਰਾ 2023 ਦੇ ਵਿੱਚ ਜਿਹੜਾ ਧਰਨਾ ਖਨੌਰੀ ਤੇ ਸ਼ੰਭੂ ਮੋਰਚੇ ਤੇ ਸਟਾਰਟ ਕੀਤਾ ਗਿਆ ਸੀ, ਉਹਨੂੰ ਕਿਵੇਂ ਸਰਕਾਰਾਂ ਨੇ ਚੁਕਵਾਇਆ ਗਿਆ, ਇੱਥੇ ਵੀ ਇੱਕ ਜਿਹੜਾ ਸਰਕਾਰ ਨੂੰ ਸ਼ੱਕੀ ਦਾਇਰੇ ਦੇ ਵਿੱਚ ਖੜਾ ਕਰਦਾ ਹੈ। ਸੋ ਸਰਕਾਰ ਕਿਸੇ ਨੂੰ ਵੀ ਧਰਨਾ ਪ੍ਰਦਰਸ਼ਨ ਕਰਨ ਤੋਂ ਰੋਕ ਨਹੀਂ ਸਕਦੀ। ਅੱਜ ਜਿਵੇਂ ਹੀ ਕਿਸਾਨ ਜਥੇਬੰਦੀਆਂ ਨੇ ਕੱਲ੍ਹ ਦੀ ਕਾਲ ਦਿੱਤੀ ਸੀ ਵੀ ਅਸੀਂ ਸ਼ੰਭੂ ਮੋਰਚੇ ਤੇ ਤੇ ਖਨੌਰੀ ਬਾਰਡਰ ਤੇ ਇਕੱਠ ਕਰਾਂਗੇ, ਸ਼ੰਭੂ ਮੋਰਚੇ ਤੇ ਜੋ ਵੀ ਕਿਸਾਨਾਂ ਦਾ ਸਮਾਨ ਚੋਰੀ ਹੋਇਆ ਅਸੀਂ ਸ਼ੰਭੂ ਥਾਣੇ ਦਾ ਘਿਰਾਓ ਕਰਾਂਗੇ ਤੇ ਜਿਹੜਾ ਆਪਣਾ ਸਮਾਨ ਕਿਸਾਨਾਂ ਦਾ ਗਵਾਚਿਆ ਉਸ ਨੂੰ ਵਾਪਸ ਕਰਵਾਵਾਂਗੇ ਤੇ ਸਰਕਾਰ ਖਿਲਾਫ ਜਿਹੜਾ ਮੋਰਚਾ ਖੋਲਾਂਗੇ। ਸੋ ਇਸ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਵੀ ਲਾਈਵ ਹੋਏ ਸੀ, ਉਹਨਾਂ ਨੇ ਵੀ ਕਿਹਾ ਸੀ ਵੀ ਅਸੀਂ ਸ਼ੰਭੂ ਮੋਰਚਾ ਲਾਵਾਂਗੇ, ਪਰ ਪੁਲਿਸ ਨੇ, ਪੰਜਾਬ ਪੁਲਿਸ ਨੇ ਉਹਨਾਂ ਨੂੰ ਕਿ ਘਰ ਦਾ ਘਿਰਾਓ ਕੀਤਾ ਗਿਆ, ਨਜ਼ਰਬੰਦ ਕੀਤੇ ਨੇ। ਘਰ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਉਹ ਘਰੇ ਨੇ, ਨਜ਼ਰਬੰਦ ਨੇ। ਸੋ ਸਰਕਾਰ ਪਹਿਲੀ ਗੱਲ ਤਾਂ ਕਿਸੇ ਦੀ ਜਿਹੜੀ ਆਵਾਜ਼ ਹੈ, ਰਾਈਟ ਟੂ ਸਪੀਚ, ਉਹ ਕਿਸੇ ਦਬਾ ਨਹੀਂ ਸਕਦੀ। ਹਰੇਕ ਕਿਸੇ ਨੂੰ ਬੋਲਣ ਦਾ ਅਧਿਕਾਰ ਹੈ, ਬੋਲਣ ਦੀ ਆਜ਼ਾਦੀ ਹੈ। ਸੋ ਇੱਕ ਪਾਸੇ ਇਹ ਵੀ ਦੇਖਿਆ ਜਾ ਰਿਹਾ ਕਿਉਂਕਿ ਜਿਹੜਾ ਸ਼ੰਭੂ ਮੋਰਚਾ ਸੀ ਜਾਂ ਖਨੌਰੀ ਬਾਰਡਰ ਸੀ, ਉਹ ਕਿਤੇ ਨਾ ਕਿਤੇ ਥੋੜਾ ਜਿਹਾ ਬਾਰਡਰ ਬੰਦ ਹੋਣ ਕਰਕੇ ਠੀਕ ਹੈ, ਉਹ ਵਪਾਰੀ ਸੀ ਜਿਹੜੇ ਅੰਬਾਲਾ ਸ਼ਹਿਰ ਹੋ ਗਿਆ, ਖਨੌਰੀ ਤੋਂ ਅੱਗੇ ਨਰਵਾਣਾ, ਠੀਕ ਹੈ, ਜੀਂਦ, ਟੋਹਾਣਾ, ਇਹੋ ਜਿਹੇ ਵਪਾਰੀਆਂ ਥੋੜਾ ਲਾਸ ਹੋ ਰਿਹਾ ਸੀ, ਇਕਨੋਮਿਕ ਜਿਹੜਾ ਵਿੱਤੀ ਘਾਟਾ ਸੀ ਉਹ ਹੋ ਰਿਹਾ ਸੀ, ਪਰ ਸ਼ਾਂਤਮਈ ਢੰਗ ਨਾਲ ਜਿਹੜਾ ਧਰਨਾ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਸਰਕਾਰ ਨੂੰ ਦੇਣੀ ਚਾਹੀਦੀ ਹੈ ਜੀ।
ਸੋ ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ ਜਾ ਰਿਹਾ ਹੈ, ਉਸ ਦੇ ਬਾਰੇ ਪੰਜਾਬ ਸਰਕਾਰ ਅੱਗੇ ਵਿਸ਼ੇਸ਼ ਇਜਲਾਸ ਲਿਆ ਕੇ ਕੀ ਨਤੀਜੇ ਕੱਢਣ ਦੀ ਕੋਸ਼ਿਸ਼ ਕਰੇਗੀ ਤੇ ਜੋ ਕਿਸਾਨਾਂ ਦੇ ਬਾਰੇ ਵੱਡੇ ਐਕਸ਼ਨ ਲੈਣ ਦੀ ਗੱਲਬਾਤ ਕੀਤੀ ਗਈ ਹੈ, ਉਹਨਾਂ ਦੇ ਧਰਨਿਆਂ ਨੂੰ ਲੈ ਕੇ ਵੱਡੇ ਐਕਸ਼ਨ ਲੈਣ ਦੀ ਗੱਲਬਾਤ ਕੀਤੀ ਗਈ ਹੈ, ਉਹਨਾਂ ਬਾਰੇ ਜੋ ਕਿਸਾਨ ਲੀਡਰ ਨੇ ਉਹਨਾਂ ਦੇ ਆਉਣ ਵਾਲੇ ਭਵਿੱਖ ਦੇ ਵਿੱਚ ਕੀ ਵਿਚਾਰ ਹੋਣਗੇ। ਸੋ ਧੰਨਵਾਦ।
ਪਰ ਸ਼ਾਂਤਮਈ ਢੰਗ ਨਾਲ ਜਿਹੜਾ ਧਰਨਾ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਸਰਕਾਰ ਨੂੰ ਦੇਣੀ ਚਾਹੀਦੀ ਹੈ ਜੀ।
ਸੋ ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ ਜਾ ਰਿਹਾ ਹੈ, ਉਸ ਦੇ ਬਾਰੇ ਪੰਜਾਬ ਸਰਕਾਰ ਅੱਗੇ ਵਿਸ਼ੇਸ਼ ਇਜਲਾਸ ਲਿਆ ਕੇ ਕੀ ਨਤੀਜੇ ਕੱਢਣ ਦੀ ਕੋਸ਼ਿਸ਼ ਕਰੇਗੀ ਤੇ ਜੋ ਕਿਸਾਨਾਂ ਦੇ ਬਾਰੇ ਵੱਡੇ ਐਕਸ਼ਨ ਲੈਣ ਦੀ ਗੱਲਬਾਤ ਕੀਤੀ ਗਈ ਹੈ, ਉਹਨਾਂ ਦੇ ਧਰਨਿਆਂ ਨੂੰ ਲੈ ਕੇ ਵੱਡੇ ਐਕਸ਼ਨ ਲੈਣ ਦੀ ਗੱਲਬਾਤ ਕੀਤੀ ਗਈ ਹੈ, ਉਹਨਾਂ ਬਾਰੇ ਜੋ ਕਿਸਾਨ ਲੀਡਰ ਨੇ ਉਹਨਾਂ ਦੇ ਆਉਣ ਵਾਲੇ ਭਵਿੱਖ ਦੇ ਵਿੱਚ ਕੀ ਵਿਚਾਰ ਹੋਣਗੇ। ਸੋ ਧੰਨਵਾਦ।